ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਮਹਾਂਪੁਰਸ਼ਾਂ ਦੇ ਦੱਸੇ ਹੋਏ 2 ਉਪਾਅ, ਜਿਨ੍ਹਾਂ ਨੂੰ ਕਰਨ ਦੇ ਨਾਲ 15 ਦਿਨਾਂ ਦੇ ਵਿੱਚ ਹੀ ਘਰ ਦੇ ਵਿੱਚੋਂ ਗਰੀਬੀ, ਲੜਾਈ ਝਗੜਾ, ਕਲੇਸ਼ ਬਿਲਕੁਲ ਜੜ ਤੋਂ ਖਤਮ ਹੋ ਗਿਆ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਕੱਲ ਸੀ 8 ਪੋਹ 22 ਦਸੰਬਰ ਤੇ ਵੱਡੇ ਸਾਹਿਬਜ਼ਾਦਾ ਸ਼ਹੀਦੀ ਦਿਹਾੜਾ ਸੀ ਜੀ ਕੱਲ, ਤੇ ਆਪਣੇ ਸਾਰਿਆਂ ਵੱਲੋਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਕੋਟੀ-ਕੋਟੀ ਪ੍ਰਣਾਮ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਤੇ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰੂੰਗੀ ਵੀ ਜਿਹੜਾ ਇਨਸਾਨ ਦਿਲ ਤੋਂ ਚੰਗਾ ਹੁੰਦਾ ਨਾ, ਜੋ ਕਿਸੇ ਦਾ ਕਦੇ ਮਾੜਾ ਨਹੀਂ ਸੋਚਦਾ, ਕਿਸੇ ਨੂੰ ਮਾੜਾ ਨਹੀਂ ਬੋਲਦਾ, ਕਿਸੇ ਦਾ ਮਾੜਾ ਨਹੀਂ ਕਰਦਾ, ਉਹ ਪਰਮਾਤਮਾ ਦੇ ਬਹੁਤ ਨੇੜੇ ਹੁੰਦਾ ਹੈ। ਤੇ ਗੁਰੂ ਸਾਹਿਬ ਵੀ ਫਿਰ ਕਦੇ ਜ਼ਿੰਦਗੀ ਵਿੱਚ ਜਦੋਂ ਬਹੁਤ ਔਖਾ ਟਾਈਮ ਆਉਂਦਾ ਨਾ, ਤਾਂ ਪਰਮਾਤਮਾ ਜਾਂ ਤਾਂ ਆਪ ਜਾਂ ਗੁਰੂ ਸਾਹਿਬ ਕਿਸੇ ਸੰਤ ਮਹਾਂਪੁਰਸ਼ ਦੇ ਥਰੂ, ਜਾਂ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿਸੇ ਪਸ਼ੂ ਪੰਛੀ ਦੇ ਥਰੂ ਵੀ ਗੁਰੂ ਸਾਹਿਬ ਉਹਦੀ ਮੁਸ਼ਕਿਲ ਦਾ ਹੱਲ ਕਰ ਦਿੰਦੇ ਨੇ, ਉਹਨੂੰ ਉਸ ਮੁਸ਼ਕਿਲ ਚੋਂ ਬਾਹਰ ਕੱਢ ਲੈਂਦੇ ਨੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਇੱਕ ਪਿੰਡ ਦੇ ਵਿੱਚ ਜੀ ਇੱਕ ਮਾਤਾ ਜੀ ਰਹਿੰਦੇ ਸੀ। ਉਹ ਮਾਤਾ ਜੀ ਬਹੁਤ ਗਰੀਬ ਸੀਗੇ ਤੇ ਉਹਨਾਂ ਦੇ ਜਿਹੜੇ ਹਸਬੰਡ ਸੀ ਉਹਦੀ ਡੈਥ ਹੋ ਚੁੱਕੀ ਸੀ। ਉਹਨਾਂ ਨੇ ਆਪਣੇ ਬੇਟੇ ਦਾ ਪਾਲਣ ਪੋਸ਼ਣ ਨਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਧੰਦਾ ਕਰਕੇ ਕੀਤਾ ਸੀ। ਸੋ ਉਹਨਾਂ ਨੇ ਆਪਣੇ ਬੱਚੇ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਸੀ, ਹਮੇਸ਼ਾ ਉਹਨੂੰ ਇਹ ਸਮਝਾਇਆ ਕਿ ਤੂੰ ਇੱਕ ਚੰਗਾ ਇਨਸਾਨ ਬਣਨਾ, ਦੂਜਿਆਂ ਦੀ ਮਦਦ ਕਰਨੀ ਹੈ, ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ, ਕਦੇ ਕਿਸੇ ਨੂੰ ਮਾੜਾ ਨਹੀਂ ਬੋਲਣਾ। ਤੇ ਉਹਨਾਂ ਦੀ ਜਿਹੜੀ ਇਹ ਪਰਵਰਿਸ਼ ਸੀ ਕਿਤੇ ਨਾ ਕਿਤੇ ਕਾਮਯਾਬ ਰਹੀ ਤੇ ਉਹ ਬਹੁਤ ਹੀ ਚੰਗਾ ਇਨਸਾਨ ਬਣਿਆ, ਬਹੁਤ ਹੀ ਨਰਮ ਦਿਲ ਦਾ, ਬਹੁਤ ਹੀ ਦਿਆਲੂ ਸੀਗਾ ਉਹਦਾ ਮਨ। ਸੋ ਬੜਾ ਹੀ ਨੇਕ ਇਨਸਾਨ ਬਣਿਆ। ਸੋ ਇਦਾਂ ਕਰਦੇ ਕਰਦੇ ਚਲੋ ਜੀ, ਜਦੋਂ ਪਿੰਡ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਕੰਮ ਦੀ ਲੋੜ ਹੋਣੀ, ਉਹਨੂੰ ਆ ਕੇ ਆਵਾਜ਼ ਮਾਰਨੀ, ਉਹਨੇ ਨਾਲ ਚੱਲ ਜਾਣਾ, ਉਹਨੇ ਜਾ ਕੇ ਕੰਮ ਕਰਾਉਣਾ। ਪਰ ਇੱਕ ਕਮੀ ਸੀ ਕਿ ਉਹ ਕਦੇ ਵੀ ਕਿਸੇ ਤੋਂ ਆਪਣੇ ਕੀਤੇ ਹੋਏ ਕੰਮ ਦੇ ਕੁਝ ਵੀ ਨਹੀਂ ਸੀ ਮੰਗਦਾ, ਕੁਝ ਵੀ ਉਹਨਾਂ ਤੋਂ ਲੈਂਦਾ ਨਹੀਂ ਸੀ, ਨਾ ਘਰ ਦੇ ਵਿੱਚ ਕੁਝ ਖਾਣ ਪੀਣ ਲਈ, ਨਾ ਕੋਈ ਪੈਸਾ ਧੇਲਾ। ਤੇ ਮਾਤਾ ਜੀ ਕਿਤੇ ਨਾ ਕਿਤੇ ਇਹ ਚੀਜ਼ ਦੇਖ ਕੇ ਫਿਕਰਮੰਦ ਵੀ ਸੀ, ਤਾਂ ਉਹਨਾਂ ਨੇ ਇੱਕ ਦਿਨ ਆਪਣੇ ਬੇਟੇ ਨੂੰ ਸਮਝਾਇਆ, ਕਹਿੰਦੇ ਵੀ ਮੇਰੀ ਹੁਣ ਜਿਹੜੀ ਉਮਰ ਆ, ਵੀ ਮੈਂ ਬਜ਼ੁਰਗ ਹੋ ਗਈ, ਮੈਂ ਹੁਣ ਜ਼ਿਆਦਾ ਕੰਮ ਨਹੀਂ ਕਰ ਸਕਦੀ ਵੀ ਮੈਂ ਘਰ ਦਾ ਖਰਚ ਚਲਾ ਸਕਾਂ। ਤੇ ਕਹਿੰਦੇ ਤੂੰ ਨਾ ਹੁਣ ਜੇ ਲੋਕਾਂ ਦੇ ਤੂੰ ਘਰਾਂ ਦੇ ਵਿੱਚ ਜਾਣਾ, ਕਿਸੇ ਦੀ ਮਦਦ ਕਰਦਾ, ਬਹੁਤ ਚੰਗੀ ਗੱਲ ਹੈ, ਤੈਨੂੰ ਕਰਨਾ ਚਾਹੀਦਾ, ਪਰ ਉਹਦੇ ਨਾਲ ਨਾਲ ਤੈਨੂੰ ਆਪਣੇ ਜਿਹੜੇ ਘਰ-ਬਾਰ ਆ ਉਹਦੇ ਬਾਰੇ ਸੋਚਣਾ ਚਾਹੀਦਾ। ਕਹਿੰਦੇ ਮੈਂ ਸਾਰੀ ਉਮਰ ਨਹੀਂ ਬੈਠੇ ਰਹਿਣਾ, ਤੇ ਫਿਰ ਕੀ ਮੈਥੋਂ ਮਗਰੋਂ ਜਿਹੜੇ ਇਹ ਲੋਕ ਨੇ ਤੈਨੂੰ ਬੈਠੇ ਨੂੰ ਰੋਟੀ ਪਾਣੀ ਦੇਣਗੇ ਖਾਣ ਨੂੰ, ਇਸ ਲਈ ਆਪਣੇ ਬਾਰੇ ਵੀ ਥੋੜਾ ਬਹੁਤਾ ਸੋਚ।
ਉਹਨਾਂ ਨੇ ਬੜਾ ਸਮਝਾਉਣਾ, ਪਰ ਉਹਦੇ ਉੱਤੋਂ ਕੋਈ ਅਸਰ ਨਾ ਹੋਣਾ, ਕਿਉਂਕਿ ਉਹ ਦਿਲ ਦਾ ਹੀ ਇੰਨਾ ਚੰਗਾ ਸੀ, ਇੰਨਾ ਜ਼ਿਆਦਾ ਨਰਮ ਸੀ। ਤਾਂ ਮਾਤਾ ਜੀ ਦੀ ਨਾ ਇੱਕ ਆਦਤ ਸੀ, ਉਹਨਾਂ ਕੋਲ ਇੱਕ ਛੋਟਾ ਜਿਹਾ ਘੜਾ ਹੁੰਦਾ ਸੀ, ਉਹ ਜੋ ਵੀ ਇੱਕ ਅੱਧਾ ਰੁਪਈਆ ਜਾਂ ਅਠਾਨੀ ਚੁਆਨੀ ਜੋ ਵੀ ਬਚਦਾ, ਉਹਨਾਂ ਨੇ ਉਹ ਘੜੇ ਦੇ ਵਿੱਚ ਰੱਖ ਦੇਣਾ ਵੀ ਚਲੋ ਕਦੇ ਕੰਮ ਆ ਜਾਂਦੇ ਨੇ। ਤਾਂ ਇੱਕ ਦਿਨ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ ਵੀ ਜਾਓ ਘੜਾ ਮੇਰੇ ਕੋਲ ਚੱਕ ਕੇ ਲੈ ਕੇ ਆ, ਤੇ ਉਹਨਾਂ ਨੇ ਘੜੇ ਨੂੰ ਉਲਟਾਇਆ, ਉਹਦੇ ਵਿੱਚੋਂ 60 ਰੁਪਏ ਦੀ ਭਾਣ ਨਿਕਲੀ। ਉਹਨਾਂ ਟਾਈਮ ਦੇ ਵਿੱਚ ਜੀ 60 ਜਾਂ 100 ਰੁਪਏ ਵੀ ਬਹੁਤ ਮਾਇਨੇ ਹੁੰਦੇ ਸੀ, ਬਹੁਤ ਵਧੀਆ ਉਹਦੇ ਨਾਲ ਕੰਮ ਸ਼ੁਰੂ ਹੋ ਜਾਂਦਾ ਸੀ ਉਹਨਾਂ ਦਿਨਾਂ ਦੇ ਵਿੱਚ। ਤਾਂ ਮਾਤਾ ਜੀ ਨੇ ਆਪਣੇ ਬੇਟੇ ਨੂੰ ਕਿਹਾ, ਕਹਿੰਦੇ ਮੇਰੀ ਸਾਰੀ ਉਮਰ ਦੀ ਪੂੰਜੀ ਇਹੀ ਹੈ ਤੇ ਵੀ ਮੈਂ ਤੈਨੂੰ ਇਹਦੇ ਵਿੱਚੋਂ 20 ਰੁਪਏ ਦਊਂਗੀ, ਤੜਕੇ ਤੂੰ ਜਾਈਂ ਕੋਈ ਕਾਰੋਬਾਰ ਸ਼ੁਰੂ ਕਰੀਂ ਤਾਂ ਕਿ ਤੂੰ ਆਪਣੀ ਆਉਣ ਵਾਲੀ ਜ਼ਿੰਦਗੀ ਵਾਸਤੇ ਕੁਝ ਵਧੀਆ ਕਰ ਸਕੇ। ਸਵੇਰ ਹੋਈ ਜੀ, ਮਾਤਾ ਨੇ ਉਹਨੂੰ 20 ਰੁਪਏ ਦਿੱਤੇ ਭਾਣ ਵਿੱਚੋਂ ਤੇ ਕਹਿੰਦੇ ਵੀ ਲੈ ਮੇਰੇ ਕੋਲ ਇਹੀ ਮੇਰੀ ਪੂੰਜੀ ਆ ਤੇ ਸੋਚ ਸਮਝ ਕੇ ਇਹਨਾਂ ਨੂੰ ਖਰਚੀਂ, ਕੋਈ ਚੰਗਾ ਕਾਰੋਬਾਰ ਸ਼ੁਰੂ ਕਰੀਂ। ਉਹ ਰਸਤੇ ਵਿੱਚ ਤੁਰਿਆ ਜਾਂਦਾ ਤਾਂ ਰਸਤੇ ਵਿੱਚ ਇੱਕ ਬੰਦਾ ਆਉਂਦਾ, ਉਹ ਮੱਝਾਂ ਲਈ ਆਉਂਦਾ ਹੁੰਦਾ। ਉਹਦੇ ਵਿੱਚ ਇੱਕ ਮੱਝ ਬਿਮਾਰ ਹੁੰਦੀ ਆ, ਉਹਨੂੰ ਬਹੁਤ ਕੁੱਟਦਾ ਕਿਉਂਕਿ ਉਹ ਤੁਰ ਨਹੀਂ ਰਹੀ ਹੁੰਦੀ। ਇਹਨੂੰ ਦੇਖ ਕੇ ਬੜੀ ਦਇਆ ਆ ਜਾਂਦੀ ਹੈ। ਇਹ ਉਹ ਬੰਦੇ ਨੂੰ ਕਹਿੰਦਾ ਹੈ, ਕਹਿੰਦਾ ਵੀ ਜੇ ਮੱਝ ਤੁਰ ਨਹੀਂ ਰਹੀ, ਤੈਨੂੰ ਦਿਖ ਹੀ ਰਿਹਾ ਹੋਣਾ ਵੀ ਇਹਦੀ ਸਿਹਤ ਠੀਕ ਨਹੀਂ ਲੱਗ ਰਹੀ, ਤੂੰ ਇਹਨੂੰ ਕਿਉਂ ਮਾਰ ਰਿਹਾ? ਉਹ ਬੰਦਾ ਮੂਹਰੋਂ ਕਹਿੰਦਾ ਮੈਂ ਇਹਨੂੰ ਖਰੀਦ ਕੇ ਲੈ ਕੇ ਆਇਆ 25 ਰੁਪਏ ਦੀ, ਮੈਂ ਇਹਦੇ 'ਚ ਮੁਨਾਫਾ ਕਮਾਉਣਾ ਸੀ ਤੇ ਪਰ ਕਹਿੰਦੇ ਵੀ ਹੁਣ ਇਹ ਬਿਮਾਰ ਆ, ਮੁਨਾਫਾ ਤਾਂ ਮੈਂ ਕਮਾ ਨਹੀਂ ਸਕਦਾ, ਜੇ ਤੈਨੂੰ ਬੜੀ ਦਇਆ ਆਉਂਦੀ ਆ ਤਾਂ ਫਿਰ ਤੂੰ ਖਰੀਦ ਲਾ। ਤਾਂ ਉਹ ਕਹਿੰਦਾ ਮੇਰੇ ਕੋਲੇ 25 ਰੁਪਏ ਤਾਂ ਨਹੀਂ ਆ, ਮੇਰੇ ਕੋਲ ਤਾਂ ਮੇਰੀ ਮਾਤਾ ਨੇ ਮੈਨੂੰ 20 ਰੁਪਏ ਦਿੱਤੇ ਨੇ। ਤਾਂ ਉਹ ਬੰਦਾ ਕਹਿੰਦਾ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੂੰ 20 ਰੁਪਏ ਦੇ ਦੇ, ਇਹਨੂੰ ਲੈ ਜਾ। ਚਲੋ ਉਹਨੇ 20 ਰੁਪਏ ਦੇ ਬਦਲੇ ਉਹ ਮੱਝ ਨੂੰ ਖਰੀਦ ਲਿਆ, ਉਹਨੂੰ ਘਰੇ ਲਿਆਇਆ। ਮਾਤਾ ਜੀ ਨੇ ਪੁੱਛਿਆ, ਕਹਿੰਦੇ ਕਿੰਨੇ ਦੀ ਖਰੀਦੀ ਤੇ ਕਿੰਨਾ ਕੁ ਮੁਨਾਫਾ ਕਮਾਏਗਾ ਇਹਦੇ ਚੋਂ? ਕਹਿੰਦਾ ਮਾਤਾ ਜੀ ਇਹਦੇ ਵਿੱਚੋਂ ਮੁਨਾਫਾ ਤਾਂ ਆਪਾਂ ਨੂੰ ਕੀ ਮਿਲਣਾ, ਕਹਿੰਦੇ ਤਾਂ ਬਿਮਾਰ ਹੈ ਮੱਝ ਤੇ ਕਹਿੰਦੇ ਐਂ ਕਰਕੇ ਉਹ ਬੰਦਾ ਇਹਨੂੰ ਕੁੱਟ ਰਿਹਾ ਸੀ, ਮੈਨੂੰ ਦਇਆ ਆਈ, ਮੈਂ ਲਿਆਇਆ। ਮਾਤਾ ਜੀ ਬਹੁਤ ਜਾਣੀ ਕਿ ਰੋਏ, ਉਹਨਾਂ ਨੇ ਬਹੁਤ ਉਹਨੂੰ ਜਾਣੀ ਕਿ ਝਿੜਕਿਆ, ਕਹਿੰਦੇ ਵੀ ਮੇਰੇ ਕੋਲੇ ਮੈਂ ਤੈਨੂੰ ਸਮਝਾਇਆ ਸੀ ਵੀ ਇਹੀ ਮੇਰੀ ਪੂੰਜੀ ਹੈ ਤੇ ਕਹਿੰਦੇ ਤੈਨੂੰ ਕਿਹਾ ਸੀ ਕੋਈ ਚੰਗਾ ਕਾਰੋਬਾਰ ਸ਼ੁਰੂ ਕਰ, ਹੁਣ ਇਹਨੂੰ ਕੀ ਕਰੇਗਾ, ਇਹ ਬਿਮਾਰ ਨੂੰ ਕੀ ਕਰੇਗਾ, ਇਹਦਾ ਇਲਾਜ ਕਿੱਥੋਂ ਕਰਾਏਗਾ? ਚਲੋ ਉਹਨੇ ਮਤਲਬ ਕਿ ਉਹਦਾ ਕਿਤੇ ਨਾ ਕਿਤੇ ਕਰਦੇ ਕਰਾਉਂਦੇ, ਥੋੜਾ ਬਹੁਤਾ ਕਰਦੇ ਕਰਾਉਂਦੇ ਇਲਾਜ ਕਰਾ ਲਿਆ। ਤੇ ਚਲੋ ਨਾਲ ਨਾਲ ਇਲਾਜ ਚੱਲਦਾ ਰਿਹਾ। ਤਾਂ ਮਾਤਾ ਜੀ ਕਹਿੰਦੇ ਹੁਣ ਅੱਜ ਇਹ 20 ਰੁਪਏ ਤਾਂ ਤੂੰ ਜਾਣੀ ਕਿ ਖਰਾਬ ਕਰਿਆ ਆ, ਤੇ ਚੱਲ ਕਹਿੰਦੇ ਮੈਂ ਕੱਲ ਨੂੰ ਫਿਰ ਤੈਨੂੰ 20 ਰੁਪਏ ਦਊਂਗੀ, ਵੀ ਉਹਦੇ ਵਿੱਚੋਂ ਹੁਣ ਪੱਕਾ ਕੋਈ ਕੰਮ ਸ਼ੁਰੂ ਕਰ ਲਈਂ। ਚਲੋ ਸਵੇਰੇ ਹੋਈ, ਮਾਤਾ ਨੇ ਫਿਰ ਉਹਨੂੰ 20 ਰੁਪਏ ਦਿੱਤੇ ਤੇ ਉਹਨੂੰ ਕਿਹਾ, ਕਹਿੰਦੇ ਦੇਖ ਲੈ ਵੀ ਮੇਰੇ 20 ਰੁਪਏ ਤਾਂ ਤੂੰ ਪਹਿਲੇ ਹੀ ਖਰਾਬ ਕਰਿਆ ਆ, 20 ਰੁਪਏ ਹੁਣ ਇਹ ਨੇ, ਕਹਿੰਦੇ ਉਦੋਂ ਬਾਅਦ ਸਿਰਫ 20 ਰੁਪਏ ਹੋਰ ਬਚੇ ਨੇ, ਕਹਿੰਦੇ ਹੁਣ ਇਹਨੂੰ ਸੋਚ ਸਮਝ ਕੇ ਖਰਚੀਂ, ਕਹਿੰਦੇ ਕਿਤੇ ਇਹ ਨਾ ਹੋਵੇ ਵੀ ਤੂੰ ਮਤਲਬ ਵੀ ਫੇਰ ਕੋਈ ਇਹੋ ਜਿਹਾ ਕੰਮ ਕਰਿਆ ਵੇਂ ਕਿ ਕਿਉਂਕਿ ਆਪਣੇ ਇਹ ਤੋਂ ਬਾਅਦ ਫਿਰ ਆਪਾਂ ਨੂੰ ਮੰਗਣਾ ਪਊਗਾ ਲੋਕਾਂ ਤੋਂ ਖਾਣ ਵਾਸਤੇ। ਤਾਂ ਉਹ ਕਹਿੰਦਾ ਮਾਤਾ ਜੀ ਮੇਰੇ ਹੁੰਦੇ ਤੁਸੀਂ ਮੰਗੋਗੇ ਕਿਉਂ? ਚਲੋ 20 ਰੁਪਏ ਲੈਂਦਾ, 20 ਰੁਪਏ ਲੈ ਕੇ ਉਹ ਤੁਰ ਪੈਂਦਾ। ਜਦੋਂ ਉਹ ਤੁਰਿਆ ਜਾਂਦਾ ਨਾ ਤਾਂ ਰਸਤੇ ਦੇ ਵਿੱਚ ਇੱਕ ਦਰਖਤ ਥੱਲੇ ਇੱਕ ਬਜ਼ੁਰਗ ਬੈਠਾ ਹੁੰਦਾ।
ਜਿਹੜਾ ਉਹ ਬਜ਼ੁਰਗ ਹੁੰਦਾ ਨਾ, ਉਹ ਮਤਲਬ ਕਿ ਉੱਥੇ ਥੋੜਾ ਜਿਹਾ ਨਾ, ਜਿਵੇਂ ਆਪਾਂ ਕਹਿੰਦੇ ਪਾਣੀ ਖੜਾ ਹੁੰਦਾ ਜਾਂ ਦਰਿਆ ਹੁੰਦਾ, ਉੱਥੇ ਮੱਛੀਆਂ ਸੀਗੀਆਂ। ਉਹ ਨਾ ਮਤਲਬ ਮੱਛੀਆਂ ਫੜ ਰਿਹਾ ਸੀ ਤੇ ਨਾਲ ਨਾਲ ਉੱਚੀ ਉੱਚੀ ਰੋ ਰਿਹਾ ਸੀ। ਤਾਂ ਉਹਦੇ ਕੋਲ ਜਾਂਦਾ, ਕਹਿੰਦਾ ਜੀ ਬਜ਼ੁਰਗੋ, ਤੁਸੀਂ ਰੋ ਕਿਉਂ ਰਹੇ ਹੋ? ਕਹਿੰਦਾ ਵੀ ਮੈਂ ਨਾ 3 ਦਿਨ ਹੋ ਗਏ, ਮੇਰੇ ਬੱਚੇ ਬਹੁਤ ਭੁੱਖੇ ਨੇ। ਕਹਿੰਦੇ ਮੈਂ ਰੋਜ਼ ਆਉਂਦਾ ਇੱਥੇ ਵੀ ਮੱਛੀ ਫੜਾਂ ਕੋਈ, ਮੈਂ ਆਪਦੇ ਬੱਚਿਆਂ ਦਾ ਪੇਟ ਭਰ ਸਕਾਂ। ਕਹਿੰਦੇ ਪਰ ਅੱਜ ਵੀ ਇੱਕ ਮੱਛੀ ਮਿਲੀ ਹੈ ਮੈਨੂੰ, ਤੇ ਕਹਿੰਦੇ ਇਹਦੇ ਨਾਲ ਮੈਂ ਕਿਹਦਾ ਕਿਹਦਾ ਪੇਟ ਭਰੂੰਗਾ? ਕਹਿੰਦਾ ਮੈਨੂੰ ਡਰ ਹੈ ਕਿਤੇ ਮੇਰੇ ਬੱਚੇ ਵੀ ਉਹਨਾਂ ਨੂੰ ਕੁਝ ਹੋ ਨਾ ਜਾਵੇ ਭੁੱਖ ਦੇ ਨਾਲ। ਉਹਨੂੰ ਫੇਰ ਤਰਸ ਆ ਜਾਂਦਾ, ਉਹ ਫੇਰ ਜਿਹੜੇ 20 ਰੁਪਏ ਹੁੰਦੇ ਆ ਉਹਨਾਂ ਨੂੰ ਫੜਾਉਂਦਾ, ਕਹਿੰਦਾ ਤੁਸੀਂ ਇਹ ਮੱਛੀ ਮੈਨੂੰ ਦੇ ਦਿਓ। ਉਹ ਘਰ ਆਉਂਦਾ, ਘਰ ਆ ਕੇ ਫੇਰ ਮਾਤਾ ਉਹਨੂੰ ਦੇਖ ਕੇ ਫੇਰ ਬੜੇ ਪਰੇਸ਼ਾਨ ਹੁੰਦੇ ਆ, ਉਹਨੂੰ ਬਹੁਤ ਗੁੱਸੇ ਨਾਲ ਬੋਲਦੇ ਨੇ, ਯਾਨੀ ਉਸ ਗੱਲ ਨਾਲ ਲੈ ਕੇ ਘਰ ਦੇ ਵਿੱਚ ਕਲੇਸ਼ ਵੀ ਹੋ ਜਾਂਦਾ। ਚਲੋ ਉਹ ਇੱਕ ਟੋਆ ਪੱਟਦਾ, ਜਿੱਥੇ ਮੱਝ ਬੰਨੀ ਹੁੰਦੀ ਹੈ ਦਰਖਤ ਦੇ ਥੱਲੇ, ਉੱਥੇ ਇੱਕ ਸਾਈਡ ਤੇ ਟੋਆ ਪੱਟਦਾ, ਉਹਦੇ ਵਿੱਚ ਪਾਣੀ ਭਰ ਕੇ ਉਹ ਮੱਛੀ ਨੂੰ ਉੱਥੇ ਛੱਡ ਦਿੰਦਾ। ਉਦੋਂ ਬਾਅਦ ਉਹਦੀ ਮਾਤਾ ਚਲੋ ਉਹਨੂੰ ਜਾਣੀ ਕਿ ਸਾਰਾ ਦਿਨ ਝਿੜਕਦੀ ਰਹਿੰਦੀ ਆ। ਰਾਤ ਨੂੰ ਉਹ ਪਈ ਹੁੰਦੀ ਆ, ਪਈ ਪਈ ਸੋਚਦੀ ਆ ਵੀ ਚਲੋ ਇੱਕ ਵਾਰੀ ਹੋਰ ਕੋਸ਼ਿਸ਼ ਕਰਕੇ ਦੇਖਦੀ ਆ। ਫਿਰ ਉਹਨੂੰ ਕੋਲ ਬੁਲਾਉਂਦੀ ਆ, ਕਹਿੰਦੀ ਚੱਲ ਹੁਣ 20 ਰੁਪਏ ਰਹਿ ਗਏ, ਉਹ ਮੈਂ ਤੈਨੂੰ ਸਵੇਰੇ ਦਊਂਗੀ, ਹੁਣ ਮੈਂ ਤੈਨੂੰ ਪਰ ਇਹ ਜ਼ਰੂਰ ਕਹਿਣੀ ਆ ਵੀ ਇਹ ਆਖਰੀ ਪੂੰਜੀ ਹੈ ਮੇਰੀ ਪੂੰਜੀ ਚੋਂ, ਕਿਤੇ ਇਹਨੂੰ ਵੀ ਤੂੰ ਐਵੇਂ ਨਾ ਡੁਬੋ ਕੇ ਆ ਜੀਂ, ਫਿਰ ਉਦੋਂ ਬਾਅਦ ਆਪਾਂ ਨੂੰ ਦਰ ਦਰ ਠੋਕਰਾਂ ਖਾਣੀਆਂ ਪੈਣਗੀਆਂ। ਚਲੋ ਜੀ ਸਵੇਰੇ ਉੱਠਦੇ ਨੇ, 20 ਰੁਪਏ ਮਾਤਾ ਜੀ ਫੇਰ ਉਹਨੂੰ ਦਿੰਦੇ ਨੇ, ਉਹ ਚਲਿਆ ਜਾਂਦਾ। ਤਾਂ ਜਦੋਂ ਉਹ ਜਾਂਦਾ ਨਾ, ਰਸਤੇ ਦੇ ਵਿੱਚ ਇੱਕ ਮਾਤਾ ਜੀ ਆਉਂਦੇ ਹੁੰਦੇ ਨੇ, ਉਹਨਾਂ ਦੇ ਸਿਰ ਤੇ ਘੜਾ ਧਰਿਆ ਹੁੰਦਾ, ਤਾਂ ਉਹ ਰੋਣ ਲੱਗ ਜਾਂਦੇ ਨੇ ਤੇ ਰੋਂਦੇ ਨਹੀਂ ਆਉਂਦੇ ਹੁੰਦੇ ਨੇ। ਤਾਂ ਉਹ ਫਿਰ ਉਹਨਾਂ ਨੂੰ ਪੁੱਛਦਾ, ਕਹਿੰਦਾ ਵੀ ਤੁਸੀਂ ਕਿਉਂ ਰੋ ਰਹੇ ਹੋ? ਕਹਿੰਦੇ ਮੈਂ ਨਾ ਘੜਾ ਵੇਚ ਕੇ, ਘੜੇ ਵੇਚ ਕੇ ਜਾਨੀ ਕਿ ਆਪਦਾ ਗੁਜ਼ਾਰਾ ਕਰਦੀ ਆ, ਪਰ ਕਈ ਦਿਨ ਹੋ ਗਏ ਮੇਰਾ ਘੜਾ ਨਹੀਂ ਵਿਕਿਆ ਤੇ ਮੇਰੇ ਘਰ ਦੇ ਵਿੱਚ ਜਾਨੀ ਕਿ ਕੁਛ ਅਨਾਜ ਪਾਣੀ ਵੀ ਹੈ ਨਹੀਂ ਖਾਣ ਨੂੰ, ਕੁਝ ਵੀ ਨਹੀਂ ਹੈ, ਵੀ ਮੈਨੂੰ ਫਿਕਰ ਹੈ ਵੀ ਮੈਂ ਅੱਜ ਕਿਵੇਂ ਘਰੇ ਕੁਛ ਖਾਣ ਪੀਣ ਨੂੰ ਲੈ ਕੇ ਜਾਵਾਂਗੀ। ਉਹਨੂੰ ਤਰਸ ਆ ਜਾਂਦਾ, ਉਹ ਫਿਰ 20 ਰੁਪਏ ਉਹਨੂੰ ਫੜਾਉਂਦਾ ਉਹਨਾਂ ਨੂੰ ਤੇ ਉਹਨਾਂ ਤੋਂ ਘੜਾ ਲੈ ਲੈਂਦਾ, ਘੜਾ ਲੈ ਕੇ ਘਰੇ ਆਉਂਦਾ। ਮਾਤਾ ਜੀ ਫਿਰ ਮੱਥੇ ਤੇ ਹੱਥ ਮਾਰਦੇ ਤੇ ਬਹੁਤ ਰੋਂਦੇ ਨੇ, ਕਹਿੰਦੇ ਤੂੰ ਤਾਂ ਮੇਰਾ ਸਾਰੀ ਪੂੰਜੀ ਡੁਬੋ ਦਿੱਤੀ, ਹੁਣ ਆਪਾਂ ਕੀ ਕਰਾਂਗੇ, ਕਿੱਥੋਂ ਤੂੰ ਕੋਈ ਕੰਮ ਸ਼ੁਰੂ ਕਰੇਗਾ ਤੇ ਕੀ ਹੁਣ ਤੂੰ ਜ਼ਿੰਦਗੀ ਦੇ ਵਿੱਚ ਖਾਏਗਾ ਜਾਂ ਕਮਾਏਗਾ। ਤੇ ਚਲੋ ਜੀ ਇਦਾਂ ਹੀ ਨਾ ਅਗਲੇ ਦਿਨ ਉਹਨਾਂ ਦੀ ਮਾਤਾ ਜੀ, ਉਹ ਸੌਂ ਗਈ ਰਾਤ ਨੂੰ ਮਾਤਾ ਜੀ, ਸਵੇਰੇ ਉੱਠੇ ਮਾਤਾ ਜੀ, ਉੱਠ ਕੇ ਆਪਦੇ ਮੁੰਡੇ ਨੂੰ ਕਹਿੰਦੇ ਚੱਲ ਜਾ ਹੁਣ ਕਿਤੋਂ ਮਰਜ਼ੀ ਜਾ, ਲੈ ਕੇ ਆ ਮੇਰੇ ਲਈ ਕੁਝ ਖਾਣ ਨੂੰ, ਕਿਉਂਕਿ ਮੇਰੀ ਪੂੰਜੀ ਤਾਂ ਤੂੰ ਡੁਬੋਤੀ, ਹੁਣ ਮੇਰੇ ਖਾਣ ਦਾ ਇੰਤਜ਼ਾਮ ਕਰ ਤੂੰ। ਤੇ ਜਦੋਂ ਉਹ ਜਾਂਦਾ ਹੈ ਜੀ, ਉਹ ਬਹੁਤ ਜਗ੍ਹਾ ਕੰਮ ਨੂੰ ਪਤਾ ਕਰਦਾ, ਕੋਈ ਉਹਨੂੰ ਕੰਮ ਨਹੀਂ ਮਿਲਦਾ, ਕੋਈ ਉਹਨੂੰ ਆਪਦੇ ਮਾਂ-ਬਾਪ ਲਈ, ਯਾਨੀ ਕਿ ਮਾਤਾ ਲਈ ਖਾਣ ਲਈ ਕੋਈ ਚੀਜ਼ ਨਹੀਂ ਮਿਲਦੀ। ਚਲੋ ਘਰ ਵਾਪਸ ਆਉਂਦਾ, ਉਹ ਦਰਖਤ ਦੇ ਥੱਲੇ ਬੈਠਾ ਹੁੰਦਾ ਜਿੱਥੇ ਉਹ ਮੱਝ ਬੰਨੀ ਹੁੰਦੀ ਆ। ਉਹ ਬੜਾ ਉਦਾਸ ਹੁੰਦਾ ਤੇ ਰੱਬ ਕੰਨੀ ਮੂੰਹ ਕਰਕੇ ਸੋਚਦਾ ਹੈ, ਪਰਮਾਤਮਾ ਮੈਂ ਮੇਰੇ ਮਾਤਾ ਦੇ ਦੱਸੇ ਹੋਏ ਰਸਤੇ ਤੇ ਹਮੇਸ਼ਾ ਚੱਲਿਆ, ਵੀ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦਾ ਮਾੜਾ ਨਹੀਂ ਸੋਚਿਆ, ਕਿਸੇ ਨੂੰ ਮਾੜਾ ਨਹੀਂ ਬੋਲਿਆ।
ਪਰ ਕਹਿੰਦੇ ਵੀ ਦੇਖੋ ਵੀ ਮੈਂ ਅੱਜ ਇੰਨੀਆਂ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਮੈਨੂੰ ਕੰਮ ਨਹੀਂ ਕੋਈ ਮਿਲ ਰਿਹਾ। ਤਾਂ ਨਾ ਇੰਨੇ ਨੂੰ ਆਵਾਜ਼ ਆਉਂਦੀ ਹੈ ਵੀ ਤੂੰ ਪਰੇਸ਼ਾਨ ਨਾ ਹੋ ਤੇ ਤੂੰ ਚਿੰਤਾ ਨਾ ਕਰ, ਸਭ ਠੀਕ ਹੋ ਜਾਏਗਾ। ਉਹ ਜਾਣੀ ਕਿ ਇੱਕਦਮ ਉਹ ਇੱਧਰ ਉੱਧਰ ਦੇਖਦਾ ਵੀ ਕੌਣ ਬੋਲ ਰਿਹਾ, ਉੱਥੇ ਕੋਈ ਵੀ ਨਹੀਂ ਹੁੰਦਾ। ਫਿਰ ਉਹਨੂੰ ਯਾਦ ਆਉਂਦਾ ਵੀ ਮਾਤਾ ਜੀ ਵੀ ਘਰ ਹੈ ਨਹੀਂ, ਤਾਂ ਵੀ ਕੌਣ ਬੋਲ ਰਿਹਾ ਹੈ? ਜਦੋਂ ਫਿਰ ਦੁਬਾਰਾ ਫਿਰ ਉਹ ਆਵਾਜ਼ ਆਉਂਦੀ ਹੈ, ਫਿਰ ਉਹ ਦੇਖਦਾ ਵੀ ਉਹਨੂੰ ਪਤਾ ਚੱਲਦਾ ਜਿਹੜੀ ਮੱਝ ਹੁੰਦੀ ਹੈ ਉਹ ਬੋਲ ਰਹੀ ਹੁੰਦੀ ਹੈ। ਦੇਖੋ, ਜਦੋਂ ਪਰਮਾਤਮਾ ਸਾਡੇ ਕਾਰਜ ਸਵਾਰਦੇ ਆ ਨਾ, ਤਾਂ ਕਿਸੇ ਪਸ਼ੂ ਪੰਛੀ ਦੇ ਥਰੂ ਵੀ ਪਰਮਾਤਮਾ ਸਾਡੇ ਕਾਰਜਾਂ ਨੂੰ ਫਲ ਲਾਉਂਦੇ ਨੇ, ਸਾਨੂੰ ਫਲ ਮਿਲਦਾ ਉਸ ਚੀਜ਼ ਦਾ, ਹਨਾ। ਸੋ ਮੱਝ ਨੇ ਕਿਹਾ, ਕਹਿੰਦੇ ਤੂੰ ਫਿਕਰ ਨਾ ਕਰ, ਤੂੰ ਏਦਾਂ ਕਰ, ਤੂੰ ਜਾ ਕੋਈ ਹਰਾ ਚਾਰਾ ਲੱਭ, ਮੈਨੂੰ ਪਾ ਤੇ ਮੈਨੂੰ ਆਥਣੇ ਚੋਈਂ, ਚੋ ਕੇ ਉਹ ਦੁੱਧ ਜਿਹੜਾ ਛੰਨੇ ਦੇ ਵਿੱਚ ਪਾ ਕੇ ਤੂੰ ਰਾਤ ਨੂੰ ਰੱਖ ਦੇਵੀਂ ਤੇ ਤੜਕੇ ਫਿਰ ਦੇਖੀਂ ਵੀ ਉਸ ਤੋਂ ਕੀ ਬਣਦਾ। ਤਾਂ ਉਸੇ ਤਰੀਕੇ ਨਾਲ ਉਹ ਸੋਚਦਾ ਵੀ ਕੋਈ ਹੋ ਸਕਦਾ ਹੈ ਵੀ ਕੋਈ ਗੁਰੂ ਸਾਹਿਬ ਨੇ ਹੀ ਮੈਨੂੰ ਕੋਈ ਰਸਤਾ ਦਿਖਾਇਆ ਹੋਵੇ। ਤਾਂ ਉਹ ਚੱਲ ਪੈਂਦਾ, ਘਾਹ ਲਿਆਉਂਦਾ, ਮੱਝ ਨੂੰ ਪਾਉਂਦਾ, ਆਥਣੇ ਚੋਂਦਾ, ਉਸੇ ਤਰ੍ਹਾਂ ਇੱਕ ਛੰਨੇ ਦੇ ਵਿੱਚ ਪਾ ਕੇ ਰਾਤ ਨੂੰ ਰੱਖ ਦਿੰਦਾ। ਜਦੋਂ ਸਵੇਰੇ ਉੱਠਦਾ ਹੈ ਨਾ, ਤਾਂ ਉਹਦੇ ਵਿੱਚੋਂ ਇੱਕ ਹਿੱਸਾ ਜਿਹੜਾ ਸੋਨੇ ਦਾ ਬਣ ਗਿਆ ਹੁੰਦਾ ਹੈ, ਦੁੱਧ ਦਾ ਇੱਕ ਹਿੱਸਾ। ਤਾਂ ਉਹ ਸੋਨਾ ਲੈ ਕੇ ਮੱਝ ਦੇ ਕੋਲ ਆਉਂਦਾ ਤੇ ਹੈਰਾਨ ਹੁੰਦਾ ਹੈ। ਮੱਝ ਕਹਿੰਦੀ, ਹੁਣ ਤੂੰ ਇਹ ਸੋਨਾ ਲੈ, ਇਹ ਪੂਰਾ ਖਰਾ, ਪੂਰਾ ਪਿਓਰ ਸੋਨਾ ਹੈ, ਕਹਿੰਦੀ ਇਹਨੂੰ ਲੈ ਕੇ ਰਾਜੇ ਦੇ ਕੋਲ ਜਾ ਤੇ ਤੂੰ ਉਹਦੇ ਕੋਲ ਜਾ ਕੇ ਕਹਿੰਦੀ ਇਹਦੇ ਬਦਲੇ ਨਾ ਸੋਨੇ ਦੀਆਂ ਮੋਹਰਾਂ ਲੈ ਕੇ ਆ। ਪਰ ਕਹਿੰਦੀ ਨਾ ਤੂੰ ਘੱਟ ਲੈ ਕੇ ਆਉਣੀ ਆ ਤੇ ਨਾ ਜ਼ਿਆਦਾ ਲੈ ਕੇ ਆਉਣੀ ਆ, ਤੂੰ ਸਿਰਫ 25 ਮੋਹਰਾਂ ਲੈ ਕੇ ਆਉਣੀ ਆ। ਜਦੋਂ ਰਾਜੇ ਦੇ ਕੋਲ ਜਾਂਦਾ ਹੈ ਤੇ ਰਾਜਾ ਜਦੋਂ ਉਹਦੀ ਪਰਖ ਕਰਾਉਂਦਾ ਸੋਨੇ ਦੀ, ਦੇਖਦਾ ਵਾਕਈ ਬਹੁਤ ਹੀ ਖਰਾ ਸੋਨਾ ਹੈ, ਰਾਜਾ ਖੁਸ਼ ਹੋ ਜਾਂਦਾ। ਰਾਜਾ ਉਹਨੂੰ ਕਹਿੰਦਾ, ਮੈਂ ਤੈਨੂੰ ਇਹਦੇ ਬਦਲੇ 100 ਮੋਹਰਾਂ ਦਿੰਦਾ। ਉਹ ਕਹਿੰਦਾ, ਨਹੀਂ ਜੀ, ਮੈਨੂੰ 100 ਮੋਹਰਾਂ ਨਹੀਂ ਚਾਹੀਦੀਆਂ, ਮੈਨੂੰ ਤਾਂ ਸਿਰਫ 25 ਮੋਹਰਾਂ ਚਾਹੀਦੀਆਂ। ਚਲੋ 25 ਮੋਹਰਾਂ ਲੈਂਦਾ, ਲੈ ਕੇ ਘਰ ਵਾਪਸ ਆ ਜਾਂਦਾ। ਤੇ ਫਿਰ ਨਾਲ ਹੀ ਉਹ ਇਹ ਗੱਲ ਵੀ ਕਿਹਾ ਹੁੰਦਾ ਵੀ ਮੈਂ ਹਰ ਰੋਜ਼ ਤੁਹਾਨੂੰ ਇਹ ਖਰਾ ਸੋਨਾ ਦਿਆ ਕਰੂੰਗਾ। ਚਲੋ ਇਦਾਂ ਹੀ ਰੋਜ਼ ਚੱਲਦਾ ਗਿਆ, ਰੋਜ਼ ਉਹ ਸੋਨਾ ਦੇ ਕੇ ਆਉਂਦਾ, ਰੋਜ਼ 25 ਮੋਹਰਾਂ ਲਿਆਉਂਦਾ। ਇਹਦੇ ਨਾਲ ਉਹਦੇ ਘਰ ਦੇ ਹਾਲਾਤ ਬਹੁਤ ਸੋਹਣੇ ਹੋਣ ਲੱਗ ਗਏ। ਉਹਨੇ ਵਧੀਆ ਘਰ ਪਾ ਲਿਆ, ਘਰ ਦੇ ਵਿੱਚ ਹਰ ਇੱਕ ਸਹੂਲਤ ਹੋ ਗਈ। ਚਲੋ ਚੱਲਦਾ ਗਿਆ ਕਿ ਹੁਣ ਜਿਹੜੇ ਪਿੰਡ ਦੇ ਵਿੱਚ ਕੁਝ ਇਦਾਂ ਦੇ ਲੋਕ ਵੀ ਹੁੰਦੇ ਆ ਹਨਾ, ਜਦੋਂ ਆਪਾਂ ਕਾਮਯਾਬ ਹੁੰਦੇ ਆ, ਉਹ ਸਾਡੇ ਤੇ ਲੱਗਣ ਲੱਗ ਜਾਂਦੇ ਨੇ। ਤਾਂ ਉਹਨਾਂ ਵਿੱਚੋਂ ਕੁਝ ਲੋਕ ਨਾ, ਉਹਨਾਂ ਨੇ ਜਿਹੜਾ ਰਾਜੇ ਦੇ ਮੰਤਰੀ ਸੀ, ਉਹਨਾਂ ਵਿੱਚੋਂ ਕੁਝ ਕਰਪਟ ਜਿਹੜੇ ਲੋਕ ਹੁੰਦੇ ਆ, ਬੇਈਮਾਨ ਜਿਹੜੇ ਲੋਕ ਹੁੰਦੇ ਆ, ਤਾਂ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਇਹਦਾ ਕੰਮ ਬੰਦ ਕਰਾਓ, ਤੁਹਾਨੂੰ ਅਸੀਂ ਮੂੰਹੋਂ ਮੰਗਵਾਂ ਪੈਸਾ ਦੇਵਾਂਗੇ। ਤਾਂ ਫਿਰ ਉਹਨਾਂ ਨੇ ਮੰਤਰੀਆਂ ਨੇ ਰਾਜੇ ਦੇ ਕੰਨ ਭਰ ਦਿੱਤੇ, ਕਹਿੰਦੇ ਰਾਜਾ ਜੀ ਵੀ ਇਹ ਜੀ ਕਿਹੇ ਜਗ੍ਹਾ ਤੋਂ ਸੋਨਾ ਲੈ ਕੇ ਆਉਂਦਾ ਇਹ ਜਿਹੜਾ ਹੁਣ ਤੱਕ ਖਤਮ ਹੀ ਨਹੀਂ ਹੋਇਆ, ਤੇ ਜੇ ਇਹ ਜਿਹੜੀ ਵੀ ਜਗ੍ਹਾ ਤੋਂ ਲੈ ਕੇ ਆਉਂਦਾ ਤਾਂ ਫਿਰ ਉਹ ਚੀਜ਼ ਤੁਹਾਡੇ ਹਵਾਲੇ ਕਿਉਂ ਨਹੀਂ ਕੀਤੀ ਇਹਨੇ ਅੱਜ ਤੱਕ, ਵੀ ਇਹਦੇ ਵਿੱਚ ਤੁਹਾਡਾ ਜ਼ਿਆਦਾ ਫਾਇਦਾ ਹੈ। ਤਾਂ ਚਲੋ ਰਾਜਾ ਕਿਤੇ ਨਾ ਕਿਤੇ ਕੰਨਾਂ ਦਾ ਕੱਚਾ ਸੀ, ਉਹਨਾਂ ਦੇ ਪਿੱਛੇ ਲੱਗ ਗਿਆ ਤੇ ਰਾਜੇ ਨੇ ਉਹਨੂੰ ਦਰਬਾਰ ਦੇ ਵਿੱਚ ਬੁਲਾਇਆ ਤੇ ਕਿਹਾ, ਕਹਿੰਦੇ ਵੀ ਤੂੰ ਦੱਸ ਤੂੰ ਸੋਨਾ ਲੈ ਕੇ ਕਿੱਥੋਂ ਆਉਣਾ। ਹੁਣ ਉਹ ਬੰਦੇ ਦੀ ਇੱਕ ਕਮਜ਼ੋਰੀ ਵੀ ਸੀ ਵੀ ਉਹ ਕਦੇ ਝੂਠ ਨਹੀਂ ਸੀ ਬੋਲਦਾ, ਕਿਉਂਕਿ ਉਹਦੇ ਮਾਂ ਦੇ ਸੰਸਕਾਰ ਸੀ ਉਹਨੂੰ ਦਿੱਤੇ ਹੋਏ।
ਉਹ ਹਮੇਸ਼ਾ ਸੱਚ ਬੋਲਦਾ ਸੀ। ਤਾਂ ਉਹਨੇ ਸੱਚ ਸੱਚ ਦੱਸਤਾ ਵੀ ਇਦਾਂ ਕਰਕੇ ਮੱਝ ਲਿਆਂਦੀ ਸੀ, ਉਹ ਦੁੱਧ ਮੈਂ ਉਹਦਾ ਚੋਣਾ, ਉਹਦਾ ਸੋਨਾ ਬਣਦਾ ਇਹ। ਤਾਂ ਫਿਰ ਮੰਤਰੀਆਂ ਨੇ ਉਹਨੂੰ ਕਿਹਾ, ਰਾਜੇ ਨੂੰ ਕੰਨ ਦੇ ਵਿੱਚ, ਵੀ ਤੁਸੀਂ ਇਹਨੂੰ ਕਹੋ ਸਾਨੂੰ ਮੱਝ ਤੂੰ ਇੱਥੇ ਦੇ ਕੇ ਜਾ। ਤਾਂ ਫਿਰ ਰਾਜੇ ਨੇ ਕਿਹਾ ਵੀ ਮੱਝ ਤੂੰ ਮੇਰੇ ਹਵਾਲੇ ਕਰ ਦੇ। ਤਾਂ ਭਾਈ ਜਾਣੀ ਜਦੋਂ ਉਹ ਕਹਿੰਦਾ ਵੀ ਜੀ ਮੈਂ ਤੁਹਾਡੇ ਹਵਾਲੇ ਕਿਵੇਂ ਕਰ ਸਕਦਾ, ਵੀ ਮੈਂ ਤਾਂ ਉਹ ਖਰੀਦੀ ਹੈ। ਪਰ ਮੰਤਰੀ ਫਿਰ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਇਹਨੂੰ ਨਾ ਤੁਸੀਂ ਬੰਦੀ ਬਣਾ ਲਓ ਤੇ ਮੱਝ ਅਸੀਂ ਉੱਥੋਂ ਖੋਹ ਲਿਆਉਂਦੇ ਹਾਂ। ਤਾਂ ਇਦਾਂ ਹੀ ਰਾਜੇ ਨੇ ਕੰਨਾਂ ਦੇ ਕੱਚੇ ਨੇ ਕੀਤਾ, ਤਾਂ ਮੱਝ ਖੋਹ ਲਿਆਂਦੀ, ਉਹਨੂੰ ਤੇ ਉਹਦੀ ਮਾਂ ਨੂੰ ਬੰਦੀ ਬਣਾ ਲਿਆ। ਹੁਣ ਜਦੋਂ ਰੱਬ ਦੇ ਬੰਦੇ ਨੂੰ, ਇੱਕ ਸੱਚੇ ਬੰਦੇ ਨੂੰ, ਇੱਕ ਸਾਫ਼ ਸੁਥਰੇ ਬੰਦੇ ਨੂੰ ਜਦੋਂ ਕੋਈ ਤੰਗ ਕਰਦਾ ਨਾ, ਕਹਿੰਦੇ ਫਿਰ ਪਰਮਾਤਮਾ ਆਪ ਉਤਰਦਾ ਧਰਤੀ ਉੱਤੇ ਉਸ ਚੀਜ਼ ਦਾ ਜਵਾਬ ਦੇਣ ਲਈ, ਉਸ ਨੂੰ ਉਸਦੇ ਬਣਦੇ ਦੰਡ ਦੇਣ ਲਈ। ਸੋ ਇਸੇ ਤਰੀਕੇ ਨਾਲ ਜਿਹੜਾ ਨਾ ਉਸ ਇਲਾਕੇ ਦੇ ਵਿੱਚ ਕਾਲ ਪੈਣਾ ਸ਼ੁਰੂ ਹੋ ਗਿਆ, ਮਤਲਬ ਉੱਥੇ ਮੀਂਹ ਪੈਣਾ ਬੰਦ ਹੋ ਗਿਆ, ਇੰਨੀ ਜ਼ਿਆਦਾ ਤਪਸ, ਪਾਣੀ ਸੁੱਕ ਗਿਆ, ਦਰਿਆ ਜਿਹੜੇ ਸੀ ਉਹਨਾਂ ਵਿੱਚ ਵੀ ਪਾਣੀ ਸੁੱਕ ਗਿਆ ਤੇ ਜਾਣੀ ਲੋਕ ਤੜਫਣ ਲੱਗ ਗਏ। ਤਾਂ ਕਿਤੇ ਨਾ ਕਿਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਰਾਜੇ ਨੇ ਨਾ ਇੱਕ ਰੱਬ ਦੇ ਬੰਦੇ ਨੂੰ ਫੜ ਕੇ ਅੰਦਰ ਬੰਦ ਕਰ ਦਿੱਤਾ, ਉਹਦੇ ਨਾਲ ਧੱਕਾ ਕੀਤਾ, ਉਹਦਾ ਕਰਕੇ ਇਹ ਦੰਡ ਆਪਾਂ ਨੂੰ ਸਾਰਿਆਂ ਨੂੰ ਮਿਲ ਰਿਹਾ। ਨਾ ਸਿਰਫ ਰਾਜਾ ਭੋਗ ਰਿਹਾ, ਆਪਾਂ ਵੀ ਨਾਲ ਭੋਗ ਰਹੇ ਹਾਂ। ਵੀ ਰਾਜੇ ਕੋਲ ਵੀ ਜਿਹੜਾ ਸੋਨਾ ਕਿੰਨਾ ਕੁ ਟਾਈਮ ਚੱਲੂਗਾ, ਕਹਿੰਦੇ ਉਦੋਂ ਬਾਅਦ ਉਹਨੇ ਸੋਨੇ ਨੇ ਵੀ ਖਤਮ ਹੋਣਾ, ਫਿਰ ਕਹਿੰਦੇ ਰਾਜੇ ਨੂੰ ਪਤਾ ਚੱਲੇਗਾ। ਇਹ ਗੱਲ ਕਿਤੇ ਨਾ ਕਿਤੇ ਰਾਜੇ ਦੇ ਕੋਲ ਪਹੁੰਚ ਗਈ ਤੇ ਰਾਜੇ ਨੇ ਸੋਚਿਆ ਵੀ ਆਪਾਂ ਉਹਨੂੰ ਬੰਦੀ ਬਣਾ ਕੇ ਗਲਤੀ ਕੀਤੀ। ਮੰਤਰੀਆਂ ਨੇ ਹੁਣ ਇਹ ਸੋਚਿਆ ਵੀ ਕਿਤੇ ਰਾਜਾ ਛੱਡ ਨਾ ਦਵੇ ਉਹਨੂੰ। ਤਾਂ ਮੰਤਰੀ ਕਹਿੰਦੇ, ਨਹੀਂ ਨਹੀਂ ਰਾਜਾ ਜੀ, ਤੁਸੀਂ ਏਦਾਂ ਕਰੋ, ਤੁਸੀਂ ਨਾ ਇਹਨੂੰ ਛੱਡ ਦਿਓ। ਛੱਡ ਕੇ ਕਹਿੰਦੇ ਇੱਕ ਸ਼ਰਤ ਰੱਖੋ ਵੀ ਜੇ 15 ਦਿਨਾਂ ਦੇ ਵਿੱਚ ਮੀਂਹ ਨਾ ਪਿਆ, ਕਹਿੰਦੇ ਫਿਰ ਨਾ ਇਹਦਾ ਤੇ ਇਹਦੀ ਮਾਂ ਦਾ ਜਿਹੜਾ ਸਿਰ ਆ ਉਹ ਕਲਮ ਕੀਤਾ ਜਾਊਗਾ। ਤਾਂ ਰਾਜੇ ਨੇ ਸੋਚਿਆ, ਕਹਿੰਦੇ ਤੁਸੀਂ ਇਹ ਕਿਹੋ ਜਿਹੀ ਮੈਨੂੰ ਰਾਏ ਦੇ ਰਹੇ ਹੋ? ਤਾਂ ਕਹਿੰਦੇ ਦੇਖੋ ਜੀ, ਇਹਦੇ ਨਾਲ ਫਾਇਦਾ ਇਹ ਹੋਊਗਾ ਵੀ ਜੇ ਤਾਂ ਇਹ ਸੱਚੀ ਰੱਬ ਦਾ ਬੰਦਾ ਹੋਊ ਤਾਂ ਮੀਂਹ ਪੈ ਜਾਊਗਾ, ਅਗਰ ਨਹੀਂ ਮੀਂਹ ਪਿਆ ਤਾਂ ਲੋਕ ਇਹਦੇ ਕ੍ਰੋਧਿਤ ਹੋ ਜਾਣਗੇ, ਜਿਵੇਂ ਹੁਣ ਤੁਹਾਡੇ ਤੇ ਹੋਏ ਹੋਏ ਨੇ। ਕਹਿੰਦੇ ਫਿਰ ਜਦੋਂ ਤੁਸੀਂ ਇਹਨੂੰ ਦੰਡ ਦਓਗੇ ਤਾਂ ਲੋਕਾਂ ਦਾ ਜਿਹੜਾ ਕ੍ਰੋਧ ਆ ਉਹ ਸ਼ਾਂਤ ਹੋ ਜਾਏਗਾ। ਤਾਂ ਰਾਜੇ ਨੇ ਉਦਾਂ ਹੀ ਕੀਤਾ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਹੁਕਮ ਦੇ ਦਿੱਤਾ 15 ਦਿਨਾਂ ਦੇ ਵਿੱਚ ਮੀਂਹ ਪੈਣਾ ਜ਼ਰੂਰੀ ਆ। ਚਲੋ ਘਰ ਵਾਪਸ ਆ ਜਾਂਦੇ ਆ। ਉਹ ਘਰ ਆ ਕੇ ਨਾ ਚਿੰਤਾ 'ਚ ਡੁੱਬ ਜਾਂਦਾ ਤੇ ਵੀ ਮੈਂ ਇੱਕ ਮੁਸੀਬਤ 'ਚੋਂ ਨਿਕਲਿਆ, ਦੂਜੀ 'ਚ ਫਸ ਗਿਆ। ਚਲੋ ਕਰਦੇ ਕਰਾਉਂਦੇ ਜੀ 10-12 ਦਿਨ ਨਿਕਲ ਗਏ, ਜਦੋਂ 2-3 ਦਿਨ ਰਹਿ ਗਏ ਤਾਂ ਉਹ ਫਿਰ ਚਿੰਤਾ ਦੇ ਵਿੱਚ ਬੈਠਿਆ। ਰਾਜੇ ਦੇ ਜਿਹੜੇ ਮੰਤਰੀ ਸੰਤਰੀ ਸੀ ਉਹ ਵੀ ਉਹ ਘਰ ਆ ਕੇ ਗੇੜਾ ਲਾਉਣ ਲੱਗ ਗਏ ਵੀ ਭਾਈ ਤੂੰ ਤਿਆਰ ਰਹੀਂ, ਆਪਣੀ ਮਾਂ ਨੂੰ ਵੀ ਤਿਆਰ ਰੱਖੀਂ ਵੀ ਸੋਨੂੰ ਦੰਡ ਦੇਣਾ ਹੁਣ। ਚਲੋ ਜੀ ਕਰਦੇ ਕਰਾਉਂਦੇ ਜਿਹੜਾ ਉਹ ਬੰਦਾ ਸੀ ਨਾ ਉਹ ਬੈਠਾ ਸੀ, ਜਾਣੀ ਉਹ ਜਿਹੜੀ ਇੱਕ ਮੱਛਲੀ ਸੀ ਨਾ ਉਹਦੇ ਕੋਲੇ, ਉਹ ਮੱਛਲੀ ਜਦੋਂ ਉਹ ਜਾਣੀ ਪੈਸਾ ਕਮਾਉਣ ਲੱਗ ਗਿਆ ਸੀ ਰਾਜੇ ਕੋਲੋਂ, ਹਰ ਰੋਜ਼ ਮੋਹਰਾਂ ਲਿਆਉਣ ਲੱਗ ਗਿਆ ਸੀ, ਤਾਂ ਉਹ ਮੱਛਲੀ ਨੇ ਉਹਨੂੰ ਇਹ ਗੱਲ ਕਹੀ ਸੀ, ਕਹਿੰਦੀ ਹੁਣ ਤਾਂ ਤੇਰੇ ਕੋਲ ਬਹੁਤ ਸਾਰਾ ਧਨ ਹੈ, ਹੁਣ ਤਾਂ ਤੂੰ ਮੈਨੂੰ ਦਰਿਆ ਦੇ ਵਿੱਚ ਛੱਡ ਆ। ਤਾਂ ਉਹ ਮੱਛੀ ਨੂੰ ਉਹ ਦਰਿਆ 'ਚ ਛੱਡ ਆਇਆ ਸੀ। ਪਰ ਉਸ ਮੱਛੀ ਨੇ ਉਹਨੂੰ ਇੱਕ ਗੱਲ ਕਹੀ ਸੀ, ਕਹਿੰਦੀ ਕਦੇ ਵੀ ਤੈਨੂੰ ਲੋੜ ਪਵੇ ਨਾ ਜ਼ਿੰਦਗੀ ਦੇ ਵਿੱਚ, ਤੂੰ ਮੇਰੇ ਕੋਲੇ ਆ ਜੀਂ, ਮੈਂ ਤੇਰੀ ਹਰ ਮੁਸ਼ਕਿਲ ਦਾ ਹੱਲ ਕਰੂੰਗੀ।
ਹੁਣ ਜਿਹੜਾ ਉਹ ਘੜਾ ਪਿਆ ਸੀ ਨਾ ਉੱਥੇ, ਜਿਹੜਾ ਉਹ ਘੜਾ ਇੱਕ ਮਾਤਾ ਤੋਂ ਲੈ ਕੇ ਆਇਆ ਸੀ, ਤਾਂ ਉਹ ਘੜੇ ਦੇ ਵਿੱਚੋਂ ਆਵਾਜ਼ ਆਉਂਦੀ ਹੈ ਵੀ ਤੂੰ ਮੇਰੇ ਵਿੱਚ ਨਾ ਇੱਕ ਗਲਾਸ ਪਾਣੀ ਪਾ ਦੇ ਤੇ ਜਿਹੜੀ ਤੇਰੀ ਇਹ ਮੁਸ਼ਕਿਲ ਆ ਉਹਦਾ ਹੱਲ ਹੋ ਜਾਵੇਗਾ। ਹੁਣ ਉਹ ਘੜੇ ਨੂੰ ਜਵਾਬ ਦਿੰਦਾ ਹੈ, ਕਹਿੰਦਾ ਵੀ ਮੈਂ ਕਿੱਥੋਂ ਪਾਵਾਂ, ਸਾਰੇ ਪਾਸੇ ਤਾਂ ਪਾਣੀ ਸੁੱਕਿਆ ਪਿਆ, ਦਰਿਆ ਵੀ ਸੁੱਕੇ ਪਏ ਨੇ, ਵੀ ਮੈਂ ਕਿੱਥੋਂ, ਮੀਂਹ ਨਹੀਂ ਪੈਂਦਾ। ਕਹਿੰਦਾ ਪਿੰਡ ਦੇ ਵਿੱਚੋਂ ਵੀ ਕੁਝ ਲੋਕ ਤਾਂ ਮੇਰੇ ਪਹਿਲਾਂ ਹੀ ਵਿਰੋਧੀ ਸੀ, ਕੁਝ ਹੁਣ ਗੁੱਸੇ ਹੋ ਗਏ ਨੇ ਕਿਉਂਕਿ 15 ਦਿਨ ਹੋਣ ਵਾਲੇ ਨੇ, ਹਾਲੇ ਤੱਕ ਮੀਂਹ ਨਹੀਂ ਪਿਆ। ਤਾਂ ਉਹ ਘੜਾ ਕਹਿੰਦਾ ਵੀ ਇਹ ਤਾਂ ਤੈਨੂੰ ਕਰਨਾ ਹੀ ਪਵੇਗਾ ਕਿਤੇ ਨਾ ਕਿਤੋਂ, ਤੂੰ ਇੱਕ ਗਲਾਸ ਪਾਣੀ ਦਾ ਇੰਤਜ਼ਾਮ ਕਰ ਬਸ। ਚਲੋ ਜੀ, ਉਹ ਘੜੇ ਨੂੰ ਸਿਰ ਤੇ ਰੱਖਦਾ ਤਾਂ ਉਹਦੇ ਯਾਦ ਆਉਂਦਾ ਵੀ ਉਹ ਮੱਛੀ ਨੂੰ ਮੈਂ ਉੱਥੇ ਛੱਡ ਕੇ ਆਇਆ ਸੀ। ਉਹ ਦਰਿਆ ਦੇ ਕੰਢੇ ਆ ਜਾਂਦਾ ਮੱਛੀ ਦੇ ਕੋਲ ਤੇ ਮੱਛੀ ਪੁੱਛਦੀ ਹੈ ਵੀ ਤੂੰ ਉਦਾਸ ਕਿਉਂ ਹੈ? ਤਾਂ ਉਹ ਉਹਨੂੰ ਕਹਿੰਦਾ, ਉਹਨਾਂ ਨੂੰ, ਮੱਛੀਆਂ ਨੂੰ ਕਹਿੰਦਾ ਵੀ ਮੈਂ ਇਸ ਕਰਕੇ ਉਦਾਸ ਹਾਂ, ਕਹਿੰਦਾ ਤੁਹਾਨੂੰ ਪਤਾ ਹੀ ਆ ਵੀ ਸਾਰੇ ਪਾਸੇ ਸੋਕਾ ਪੈ ਗਿਆ, ਦੇਖੋ ਦਰਿਆ ਦੇ ਵਿੱਚੋਂ ਵੀ ਪਾਣੀ ਸੁੱਕ ਗਿਆ, ਤੁਸੀਂ ਤਾਂ ਪਤਾ ਨਹੀਂ ਕਹਿੰਦਾ ਕਿਵੇਂ ਚਿੱਕੜ ਦੇ ਵਿੱਚ ਰਹਿ ਰਹੇ ਹੋ। ਤੁਹਾਨੂੰ ਪਤਾ ਹੀ ਹੈ ਜੀ ਜਿਹੜਾ ਚਿੱਕੜ ਵਾਲਾ ਪਾਣੀ ਹੁੰਦਾ, ਅਗਰ ਸੌਰੀ ਚਿੱਕੜ ਹੋਵੇ ਨਾ, ਜਿੱਥੇ ਥੋੜਾ ਬਹੁਤਾ ਪਾਣੀ ਹੋਵੇ, ਮੱਛੀਆਂ ਉਹਦੇ ਵਿੱਚ ਵੀ, ਚਿੱਕੜ ਦੇ ਵਿੱਚ ਵੀ ਜਿਉਂਦੀਆਂ ਰਹਿ ਸਕਦੀਆਂ। ਠੀਕ ਹੈ ਜੀ। ਸੋ ਆਪਾਂ ਦੇਖਿਆ ਹੀ ਹੈ ਕਈ ਵਾਰੀ, ਆਪਾਂ ਡਿਸਕਵਰੀ ਚੈਨਲ ਵਗੈਰਾ ਤੇ ਦੇਖਦੇ ਹਾਂ ਇਹ ਚੀਜ਼। ਸੋ ਉਹ ਮੱਛੀ ਕਹਿੰਦੀ ਅੱਛਾ ਫਿਰ ਹੁਣ ਇਹਦੇ ਲਈ ਕੀ ਕਰਨਾ ਹੈ? ਕਹਿੰਦਾ ਮੈਨੂੰ ਬਸ ਇੱਕ ਗਲਾਸ ਪਾਣੀ ਚਾਹੀਦਾ। ਯਾਨੀ ਕਿ ਉਹ ਮੱਛੀ ਬਾਕੀਆਂ ਮੱਛੀਆਂ ਨੂੰ ਨਾਲ ਲਾ ਕੇ ਯਾਨੀ ਉਹਦੇ ਲਈ ਇੱਕ ਗਲਾਸ ਪਾਣੀ ਦਾ ਇੰਤਜ਼ਾਮ ਕਰਦੀ ਹੈ ਉਸ ਪਾਣੀ ਦੇ ਵਿੱਚੋਂ। ਤੇ ਯਾਨੀ ਕਿ ਗਲਾਸ ਤਾਂ ਨਹੀਂ ਹੁੰਦਾ, ਪੌਣਾ ਕੁ ਗਲਾਸ ਹੋ ਜਾਂਦਾ ਹੈ। ਤੇ ਜਦੋਂ ਪੌਣਾ ਕੁ ਗਲਾਸ ਉਹਦੇ ਵਿੱਚ ਪਾਣੀ ਦਾ ਉਹ ਪਾਉਂਦੇ ਨੇ ਤਾਂ ਉਹ ਪਾਣੀ ਨਾ ਘੜੇ ਦੇ ਵਿੱਚ ਆਪਣੇ ਆਪ ਹੋਰ ਵਧਣ ਲੱਗ ਜਾਂਦਾ। ਤਾਂ ਉਹ ਘੜਾ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਦਰਿਆ ਦੇ ਇੱਕ ਸਾਈਡ ਰੱਖ ਦੇ। ਉਹ ਦਰਿਆ ਦੇ ਇੱਕ ਕੰਢੇ ਤੇ ਰੱਖ ਦਿੰਦਾ ਤੇ ਉਹਦੇ ਵਿੱਚੋਂ ਪਾਣੀ ਏਦਾਂ ਨਿਕਲਣਾ ਸ਼ੁਰੂ ਹੁੰਦਾ ਜਿਵੇਂ ਕੋਈ ਫੁਹਾਰਾ ਥੱਲਿਓਂ ਧਰਤੀ ਦੇ ਵਿੱਚੋਂ ਫੁੱਟ ਆਉਂਦਾ ਤੇ ਉਹ ਪਾਣੀ ਇੱਕਦਮ ਨਿਕਲਦਾ ਰਹਿੰਦਾ। ਕਰਦੇ ਦੇਖਦੇ ਦੇਖਦੇ ਨਾ ਉਹ ਦਰਿਆ ਪਾਣੀ ਨਾਲ ਭਰ ਜਾਂਦਾ। ਉਸ ਤੋਂ ਬਾਅਦ ਜਿਹੜੇ ਖੇਤ ਸੀ ਉਹਨਾਂ 'ਚ ਪਾਣੀ ਤੁਰਨਾ ਉਧਰ ਨੂੰ ਸ਼ੁਰੂ ਹੋ ਜਾਂਦਾ ਹੈ। ਦੇਖਦੇ ਦੇਖਦੇ ਜਾਨੀ ਕਿ ਗਰਮੀ ਜ਼ਿਆਦਾ ਸੀ, ਉਹ ਪਾਣੀ ਨਾਲ ਭਾਫ ਬਣਦੀ ਹੈ, ਬੱਦਲ ਬਣਦੇ ਆ, ਬਹੁਤ ਜ਼ਿਆਦਾ ਮੀਂਹ ਪੈਂਦਾ, ਲੋਕ ਬਹੁਤ ਖੁਸ਼ ਹੁੰਦੇ ਨੇ। ਫਿਰ ਰਾਜੇ ਤੱਕ ਇਹ ਗੱਲ ਪਹੁੰਚਦੀ ਆ, ਰਾਜੇ ਨੂੰ ਸਮਝ ਆਉਂਦਾ ਵੀ ਮੇਰੀ ਗਲਤੀ ਹੀ ਸੀ ਇਹ ਜਿਹੜੀ ਕਰਕੇ ਵੀ ਮੈਂ ਇਹ ਬੇਵਕੂਫੀ ਕਰ ਬੈਠਿਆ। ਫਿਰ ਰਾਜੇ ਨੇ ਪੜਤਾਲ ਕੀਤੀ ਵੀ ਕਿੱਥੋਂ ਇਹ ਗੱਲ ਹੋਈ, ਕਿਵੇਂ। ਉਹਨੂੰ ਪਤਾ ਚੱਲਿਆ ਰਾਜੇ ਨੂੰ ਵੀ ਮੇਰੇ ਕੁਝ ਮੰਤਰੀ ਜਿਹੜੇ ਉਹ ਕਰਪਟ ਨੇ, ਜਿਹੜੀ ਬੇਈਮਾਨ ਨੇ, ਕੁਝ ਲੋਕ ਪਿੰਡ ਦੇ ਵੀ ਬੇਈਮਾਨ ਨੇ। ਤਾਂ ਰਾਜਾ ਕੀ ਕਰਦਾ, ਉਹਨਾਂ ਸਾਰਿਆਂ ਨੂੰ ਫੜ ਕੇ ਕਾਲ ਕੋਠੜੀ ਦੇ ਵਿੱਚ ਬੰਦ ਕਰਵਾ ਦਿੰਦਾ ਤੇ ਰਾਜਾ ਆਪਦੇ ਰਥ ਦੇ ਵਿੱਚ ਬੈਠ ਕੇ ਉੱਥੇ ਉਸ ਜਗ੍ਹਾ ਤੇ ਜਾਂਦਾ, ਉਹਦੇ ਘਰ ਤੇ ਜਾ ਕੇ ਉਹ ਤੋਂ ਮਾਫੀ ਮੰਗਦਾ ਆਪਣੇ ਕੀਤੇ ਹੋਏ ਦੀ। ਤੇ ਦੇਖੋ ਜਦੋਂ ਕੋਈ ਪਰਮਾਤਮਾ ਦਾ ਬੰਦਾ ਹੁੰਦਾ ਹੈ ਨਾ, ਅਸੀਂ ਬਹੁਤ ਸਾਰੇ, ਮੈਨੂੰ ਵੀ ਕਈ ਵਾਰੀ ਕਮੈਂਟ ਆਉਂਦੇ ਨੇ ਵੀ ਦੀਦੀ ਅਸੀਂ ਪਾਠ ਤਾਂ ਬਹੁਤ ਕਰਦੇ ਹਾਂ, ਅਸੀਂ ਰੱਬ ਨੂੰ ਬਹੁਤ ਮੰਨਦੇ ਹਾਂ, ਪਰ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਕਸ਼ਟ ਆ ਬਹੁਤ ਜ਼ਿਆਦਾ ਨੇ। ਦੇਖੋ ਜੀ, ਜਦੋਂ ਪਰਮਾਤਮਾ ਨੂੰ ਆਪਾਂ ਮੰਨਦੇ ਹਾਂ ਤਾਂ ਰੱਬ ਪ੍ਰੀਖਿਆ ਵੀ ਆਪਣੀ ਜ਼ਰੂਰ ਲੈਂਦਾ, ਆਪਣੇ ਇਮਤਿਹਾਨ ਵੀ ਜ਼ਰੂਰ ਹੁੰਦੇ, ਪਰ ਇੱਕ ਗੱਲ ਸਾਨੂੰ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ, ਜਦੋਂ ਆਪਾਂ ਸੱਚੇ ਦਿਲ ਤੋਂ ਰੱਬ ਨੂੰ ਪੁਕਾਰਦੇ ਆ ਨਾ, ਤਾਂ ਉਦੋਂ ਫਿਰ ਗੁਰੂ ਸਾਹਿਬ ਚਾਹੇ ਕਿਸੇ ਸੰਤ ਮਹਾਂਪੁਰਸ਼ਾਂ ਦੇ ਥਰੂ ਜਾਂ ਫਿਰ ਰੱਬ ਕਿਸੇ ਪਸ਼ੂ ਪੰਛੀ ਦੇ ਥਰੂ ਵੀ ਸਾਡੀ ਜਿਹੜੀ ਉਹ ਮੁਸ਼ਕਿਲ ਆ ਉਹਦਾ ਹੱਲ ਕਰਦੇ ਨੇ। ਸੋ ਸਾਨੂੰ ਹਮੇਸ਼ਾ ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਹੈ।
ਸੋ ਇਹ ਕਹਾਣੀ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਆਪਾਂ ਵੀ ਇਦਾਂ ਦੀ ਜ਼ਿੰਦਗੀ ਬਤੀਤ ਕਰਨੀ ਆ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।